ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ new update ਲੈ ਕੇ ਹਾਜ਼ਰ ਹੁੰਦੀ ਆਪਣੀ ਟੀਮ। ਦੋਸਤੋ, ਅੱਜ ਦੀ update ETT 2364 ਭਰਤੀ ਦੇ ਵਿੱਚ ਐਕਸੈਪਟਡ cutt off ਕਿੰਨੀ ਜਾ ਸਕਦੀ ਹੈ, ਕਿਉਂਕਿ ਜਿਸ ਦਿਨ ਤੋਂ ਭਰਤੀ ਬਹਾਲ ਹੋਈ ਆ ਉਸ ਦਿਨ ਤੋਂ ਬਹੁਤ ਸਾਰੇ ਸਾਥੀ ਕਮੈਂਟ ਕਰ ਰਹੇ ਆ ਕਿ ਸਾਡੇ ਇੰਨੇ ਨੰਬਰ ਆ, ਸਾਡਾ ਨਾਮ ਆ ਚੁੱਕ ਸਕਦਾ ਗਾ ਜਾਂ ਫਿਰ ਨਹੀਂ ਆ ਸਕਦਾ ਗਾ। ਔਰ ਹੁਣ ਭਰਤੀ ਨੂੰ ਲਗਭਗ 3 ਸਾਲ ਬੀਤ ਚੁੱਕਿਆ, ਤਾਂ ਕੀ ਹੁਣ ਇਸ ਭਰਤੀ ਦੇ ਵਿੱਚ cutt off ਦਾ ਕੁਝ ਫਰਕ ਪਵੇਗਾ ਜਾਂ ਫਿਰ ਨਹੀਂ, ਸਾਰੀ ਜਾਣਕਾਰੀ ਆਪਾਂ ਸ਼ੇਅਰ ਕਰਦੇ ਹਾਂ ਇਸ ਵੀਡੀਓ ਦੁਆਰਾ ਤੁਹਾਡੇ ਨਾਲ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿੰਨੀਆਂ ਵੀ ਨਵੀਆਂ update ਨੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਤਾਂ ਦੋਸਤੋ, ਹੁਣ ਆਪਾਂ ਜਾਣਦੇ ਹਾਂ expected cutt off ਕਿੰਨੀ ਜਾ ਸਕਦੀ ਹੈ। ਤਾਂ ਇੱਕ ਵਾਰ ਆਪਾਂ ਪੁਰਾਣੀਆਂ ਲਿਸਟਾਂ ਦੇ ਉੱਪਰ ਲੈ ਕੇ ਚੱਲਦੇ ਹਾਂ। ਤਾਂ ਦੋਸਤੋ, ਇਹ ਆਪਣੀ ਵੈਬਸਾਈਟ ਹੈ ETT 6635 2364 ਅਤੇ 5994, ਸਾਰੀਆਂ ਵੈਕੰਸੀਆਂ ਐਜੂਕੇਸ਼ਨ ਰਿਕੁਆਇਰਮੈਂਟ ਬੋਰਡ ਤੇ ਆਪਾਂ ਨੂੰ ਮਿਲ ਜਾਂਦੀਆਂ ਨੇ। ਔਰ ਆਪਾਂ 2020 ਵਾਲੀ ਆਪਣੀ ਭਰਤੀ ਦੇ ਨੋਟੀਫਿਕੇਸ਼ਨਾਂ ਤੇ ਆ ਚੁੱਕੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਮੇਂ-ਸਮੇਂ ਤੇ ਜੋ update ਜਾਰੀ ਕੀਤੇ ਗਏ ਸੀ ਡਿਪਾਰਟਮੈਂਟ ਵੱਲੋਂ, ਸਾਰੇ update ਤੁਹਾਨੂੰ ਇਸ ਵੈਬਸਾਈਟ ਤੋਂ ਮਿਲ ਜਾਣਗੇ। ਹੁਣ ਸਭ ਤੋਂ ਪਹਿਲਾਂ ਆਪਾਂ ਰਿਜ਼ਲਟ ਤੇ ਲੈ ਕੇ ਚੱਲਦੇ ਹਾਂ। ਇਹ ਰਿਜ਼ਲਟ ਦੇਖ ਸਕਦੇ ਹੋ, ਰੋਲ ਨੰਬਰ ਵਾਈਜ਼ ਰਿਜ਼ਲਟ ਹੈ 2020 ਦਾ, ਜਿਸ ਦੇ ਵਿੱਚ ਮੇਲ ਫੀਮੇਲ ਸਾਰੇ ਮਿਕਸ ਇੱਕ ਤਰੀਕੇ ਕੀਤੇ ਹੋਏ ਆ, ਜਿਨ੍ਹਾਂ ਦੇ ਨੰਬਰ ਵੀ ਵੱਧ ਘੱਟ ਹੋ ਸਕਦੇ ਆ ਔਰ ਕੈਟਾਗਰੀ ਵੀ ਅਲੱਗ-ਅਲੱਗ ਵਾਈਜ਼ ਕੀਤੇ ਗਏ ਆ। ਤਾਂ ਲਾਸਟ ਆਪਾਂ ਸੀਰੀਅਲ ਨੰਬਰ ਤੇ ਚੱਲਦੇ ਹਾਂ, ਤਾਂ ਟੋਟਲ ਇਸ ਦੇ ਵਿੱਚ 981 ਪੇਜ ਸੀ। ਔਰ ਲਾਸਟ ਸਟੂਡੈਂਟਸ ਦੇਖ ਸਕਦੇ ਹੋ, ਜਿਹੜਾ ਕਿ ਟੋਟਲ ਇੱਥੇ ਸਟੂਡੈਂਟਸ ਆਪਣੇ ਸਾਹਮਣੇ ਆ ਰਹੇ ਆ, ਜਿਸ ਦੇ ਵਿੱਚ ਟੋਟਲ ਦੇਖੋ 27,626 ਸਟੂਡੈਂਟਸ ਟੋਟਲ ਸੀਗੇ ਜਿਨ੍ਹਾਂ ਨੇ 2364 ਭਰਤੀ ਦੇ ਵਿੱਚ ਉਸ ਟਾਈਮ ਅਪਲਾਈ ਕੀਤਾ ਸੀਗਾ। ਜਿਨ੍ਹਾਂ ਦੇ ਨੰਬਰ ਜ਼ਿਆਦਾ ਵੀ ਹੋ ਸਕਦੇ ਆ, ਘੱਟ ਵੀ ਹੋ ਸਕਦੇ ਆ, ਉਹ ਤਾਂ ਸਭ ਤੇ ਅਲੱਗ-ਅਲੱਗ ਡਿਪੈਂਡ ਹੈ, ਬਟ ਟੋਟਲ 27,000 ਪਲੱਸ ਸਟੂਡੈਂਟ ਸੀ। ਉਸ ਤੋਂ ਬਾਅਦ ਜੋ ਇਹਨਾਂ ਸਟੂਡੈਂਟਸ ਦੇ ਅਕੋਰਡਿੰਗ cutt off accepted ਦਿਖਾਈ ਦਿੱਤੀ ਸੀਗੀ, ਤਾਂ ਜਿਸ ਦੇ ਅਕੋਰਡਿੰਗ ਤੁਸੀਂ ਆਪਣੇ ਜੋ ਨੰਬਰ ਹੈ ਉਹ ਚੈੱਕ ਕਰ ਸਕਦੇ ਹੋ। ਤਾਂ ਇਹ ਇੱਕ ਉਸ ਟਾਈਮ cutt off ਦੀ ਲਿਸਟ ਆਈ ਸੀਗੀ, ਔਰ ਇਹ ਲਿਸਟ ਨੂੰ ਦੇਖਣ ਤੋਂ ਪਹਿਲਾਂ ਤੁਸੀਂ ਇਸ PDF ਨੂੰ ਇੱਕ ਵਾਰ ਜ਼ਰੂਰ ਧਿਆਨ ਨਾਲ ਪੜ੍ਹ ਲੈਣਾ, ਔਰ ਮੈਂ ਵੀ ਤੁਹਾਨੂੰ ਇਸ ਦੇ ਬਾਰੇ ਡਿਟੇਲ ਦੇ ਵਿੱਚ ਦੱਸ ਦਿੰਦਾ। ਇਹ ਪਬਲਿਕ ਨੋਟਿਸ 9/12/2020 ਨੂੰ ਆਇਆ ਸੀ। ਸਿੱਖਿਆ ਭਰਤੀ ਡਰਾਈਪੋਰਟ ਪੰਜਾਬ ਵੱਲੋਂ ਮਿਤੀ 6/3/2020 ਨੂੰ ਜੋ ਭਰਤੀ ਹੋਈ ਸੀ, ਉਸ ਦੇ ਅਨੁਸਾਰ ਇਸ ਦੇ ਵਿੱਚ ਕੀ ਕੀਤਾ ਗਿਆ ਸੀਗਾ, ਇੱਕ ਤਾਂ ਜਿਹੜੇ ਆਪਾਂ ਟੈਸਟ ਲਿਆ ਉਸ ਦੇ ਵਿੱਚ ਆਪਣੇ ਅੰਕ ਜੋੜੇ ਗਿਆ, ਨਾਲ ਗ੍ਰੈਜੂਏਸ਼ਨ ਦੇ ਅੰਕ ਅਤੇ ਨਾਲ ਵਲੰਟੀਅਰ ਦੇ ਅੰਕ, ਇਹ ਸਾਰੇ ਜੋੜ ਕੇ expected cutt off ਬਣਾਈ ਗਈ ਸੀ, ਜਿਹੜੀ ਕਿ ਤੁਸੀਂ ਚੈੱਕ ਕਰ ਸਕਦੇ ਹੋ। ਜਿਸ ਹਿਸਾਬ ਨਾਲ ਜਨਰਲ ਕੈਟਾਗਰੀ ਦੇ 74 ਅੰਕ ਵਾਲਾ ਸਟੂਡੈਂਟਸ ਨੂੰ ਇੱਥੇ ਐਲੀਜੀਬਲ ਮੰਨਿਆ ਗਿਆ ਸੀ। ਇਸ ਤੋਂ ਇਲਾਵਾ SC MB ਦਾ 52 ਨੰਬਰ ਵਾਲਾ, SC RO ਦਾ 63 ਨੰਬਰ ਤੱਕ, ਔਰ ਇਸ ਤੋਂ ਬਾਅਦ SC MB ESM ਦੇ 36 ਨੰਬਰ ਔਰ SC RO ESM ਦੇ ਵਿੱਚ 27 ਤੱਕ ਦਾ ਸਟੂਡੈਂਟ ਸੀਗਾ। ਜਨਰਲ ESM ਦੇ ਵਿੱਚ 29 ਤੱਕ ਸਟੂਡੈਂਟਸ ਨੂੰ ਬੁਲਾਇਆ ਗਿਆ ਸੀ। BC ਦਾ 70 ਤੱਕ ਸੀਗਾ ਔਰ ਇਸ ਤੋਂ ਇਲਾਵਾ ਜੋ ਸਪੋਰਟਸ ਵਾਲੇ ਆਲ ਕੈਟਾਗਰੀ ਦੇ ਸਟੂਡੈਂਟਸ ਜਿਨ੍ਹਾਂ ਨੂੰ ਬੁਲਾਇਆ ਗਿਆ ਸੀ। ਇਸ ਤੋਂ ਇਲਾਵਾ ਉਪਰੋਕਤ ਕੱਟ ਆਫ ਤੋਂ ਉੱਪਰ ਅੰਕ ਵਾਲੇ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਨੂੰ ਹਦਾਇਤ ਕੀਤਾ ਜਾਂਦਾ ਹੈ ਕਿ ਉਹ ਆਪਣੇ ਸਾਰੇ ਵਿੱਦਿਅਕ ਅਤੇ ਹੋਰ ਦਸਤਾਵੇਜ਼ ਦੀ PDF ਬਣਾ ਕੇ ਲੌਗਇਨ ID ਰਾਹੀਂ ਤੁਰੰਤ ਅਪਲੋਡ ਕਰਨਾ ਯਕੀਨੀ ਬਣਾਇਆ ਜਾਵੇ। ਤਾਂ ਇਹ ਪ੍ਰੋਸੈਸ ਵੀ ਹੋਇਆ ਸੀਗਾ ਔਰ ਇਸ ਤੋਂ ਇਲਾਵਾ ਜੋ ਡਾਕੂਮੈਂਟ ਲੈ ਕੇ ਜਾਣੇ ਸੀ, ਉਹ ਡਾਕੂਮੈਂਟ ਵੀ ਦੱਸੇ ਗਏ ਸੀ। ਤਾਂ ਇਹ ਤਾਂ ਉਹ ਸਮਾਂ ਸੀ ਜਿਸ ਟਾਈਮ ਆਪਣੀ ਜੋ ਕਾਉਂਸਲਿੰਗ ਹੋਈ ਸੀ, ਉਸ ਟਾਈਮ ਦਾ ਰਿਜ਼ਲਟ ਜੋ ਆਇਆ ਸੀ। ਉਸ ਤੋਂ ਬਾਅਦ ਇੱਕ ਹੋਰ update ਆਇਆ ਸੀ ਬਾਅਦ ਦੇ ਵਿੱਚ। ਹੁਣ ਦੋਸਤੋ, ਉਸ ਕੈਟਾਗਰੀ ਵਾਲੀ ਜੋ ਕੱਟ ਆਫ ਹੈ, ਉਸ ਤੋਂ ਬਾਅਦ ਤੁਸੀਂ ਲਿਸਟਾਂ ਦੇਖ ਸਕਦੇ ਹੋ ਜਿਹੜੀ ਆਪਣੀ ਸਕਰੂਟਨੀ ਹੋਈ ਸੀ, ਜਿਸ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਕਿ ਨੰਬਰ ਜੋੜੇ ਗਏ ਸੀਗੇ ਆਪਣੇ ਸਾਰੇ ਹੀ ਨੰਬਰ, ਜਿਸ ਦੇ ਵਿੱਚ ਟੋਟਲ ਐਗਜ਼ਾਮ ਵਿੱਚੋਂ ਕਿੰਨੇ ਨੰਬਰ ਲਏ ਆ, ਉਸ ਤੋਂ ਬਾਅਦ ਐਕਸਪੀਰੀਅੰਸ ਦੇ ਨੰਬਰ ਅਤੇ ਗ੍ਰੈਜੂਏਸ਼ਨ ਦੇ ਨੰਬਰ, ਇਹ ਸਾਰੇ ਜੋੜੇ ਗਏ ਸੀ। ਹੁਣ ਇਹ ਆਪਣਾ ਪਹਿਲਾ ਸਟੂਡੈਂਟਸ ਹੈ ਦੀਪਿਕਾ, ਜਿਨ੍ਹਾਂ ਦੇ 95 ਨੰਬਰ ਐਗਜ਼ਾਮ ਵਿੱਚੋਂ ਆਏ ਆ, ਨਾਲ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਸੀ, 5 ਅੰਕ ਇਸ ਦੇ ਮਿਲ ਗਏ, ਤਾਂ ਟੋਟਲ 100 ਅੰਕ ਹੋ ਗਏ। ਇਸੇ ਤਰੀਕੇ ਬਾਕੀ ਦੇ ਸਟੂਡੈਂਟਸ ਦੇਖ ਸਕਦੇ ਹੋ ਜਿਨ੍ਹਾਂ ਨੂੰ ਜੋ ਗ੍ਰੈਜੂਏਸ਼ਨ 'ਚੋਂ ਘੱਟ ਨੰਬਰ ਆਇਆ, ਉਹਨਾਂ ਦੇ ਘੱਟ ਨੰਬਰ ਲੱਗੇ ਆ। ਤਾਂ ਇਸੇ ਤਰੀਕੇ ਉਹਨਾਂ ਦੇ ਜੋ ਕੱਟ ਆਫ ਹੈ, ਉਹ ਮਾਈਨਸ ਵਿੱਚ ਗਈ ਆ। ਹੁਣ ਇਹ ਸਟੂਡੈਂਟਸ ਦੇਖੋ, ਇਹ ਸਟੂਡੈਂਟਸ ਦੇ 80 ਨੰਬਰ ਪੇਪਰ ਵਿੱਚੋਂ ਆਏ ਆ, 10 ਨੰਬਰ ਇਸ ਨੂੰ ਐਕਸਪੀਰੀਅੰਸ ਦੇ ਦਿੱਤੇ ਗਏ ਆ ਔਰ ਇਸ ਸਟੂਡੈਂਟਸ ਦੇ 3 ਨੰਬਰ ਗ੍ਰੈਜੂਏਸ਼ਨ ਦੇ ਦਿੱਤੇ ਗਏ ਆ। ਇਸ ਤੋਂ ਬਾਅਦ ਇਹ ਸਟੂਡੈਂਟਸ ਦੇਖ ਸਕਦੇ ਹੋ ਜਿਹਨੂੰ ਗ੍ਰੈਜੂਏਸ਼ਨ ਦੇ ਨੰਬਰ ਮਿਲੇ ਆ, ਮਤਲਬ ਕਿ ਐਕਸਪੀਰੀਅੰਸ ਇਹਨਾਂ ਦੇ ਕੋਲ ਨਹੀਂ ਹੈਗਾ। ਔਰ ਹੁਣ ਬਹੁਤ ਸਾਰੇ ਸਟੂਡੈਂਟਸ ਅਜਿਹੇ ਵੀ ਆ ਜਿਨ੍ਹਾਂ ਦੇ ਕੋਲ ਨਾ ਤਾਂ ਗ੍ਰੈਜੂਏਸ਼ਨ ਹੈ, ਨਾ ਹੀ ਉਹਨਾਂ ਨੂੰ ਕੋਈ ਐਕਸਪੀਰੀਅੰਸ ਸੀਗਾ, ਤਾਂ ਕਰਕੇ ਉਹਨਾਂ ਦੇ ਜੋ ਸਿਰਫ ਨੰਬਰ ਦਿੱਤੇ ਗਏ ਜਿਹੜੇ, ਉਹ ਉਹਨਾਂ ਦੇ ਦੂਸਰੇ ਅੰਕ ਦਿੱਤੇ ਗਏ ਆ। ਹੁਣ ਇਸ ਤੋਂ ਬਾਅਦ ਆਪਾਂ ਇੱਕ ਹੋਰ ਲਿਸਟ ਦੇਖ ਲੈਂਦੇ ਆ, ਜਿਹੜੀ ਕਿ ਉਹਨਾਂ ਸਟੂਡੈਂਟਸ ਦੀ ਹੈ ਜਿਹੜੀ ਲਾਸਟ 'ਤੇ ਲਿਸਟਾਂ ਜਾਰੀ ਹੋਈਆਂ ਨੇ, ਜਿਸ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਜਿਨ੍ਹਾਂ ਦੇ ਨਾ ਤਾਂ ਗ੍ਰੈਜੂਏਸ਼ਨ ਦੇ ਨੰਬਰ ਮਿਲੇ ਆ ਔਰ ਨਾ ਹੀ ਉਹਨਾਂ ਦੇ ਦੂਜੇ ਨੰਬਰ। ਤਾਂ ਜਿਵੇਂ ਕਿ ਇਹ ਲਿਸਟ ਹੈ, ਇਸ ਦੇ ਵਿੱਚ ਸਿਰਫ ਐਗਜ਼ਾਮ ਦੇ ਵਿੱਚੋਂ ਜਿਨ੍ਹਾਂ ਦੇ ਨੰਬਰ 72 ਆਏ ਆ, ਉਹ ਸਟੂਡੈਂਟਸ ਐਲੀਜੀਬਲ ਮੰਨੇ ਗਏ, ਯਾਨੀ ਕਿ ਉਹਨਾਂ ਨੂੰ ਸਕਰੂਟਨਿੰਗ ਦੇ ਲਈ ਬੁਲਾਇਆ ਗਿਆ ਸੀ। ਤਾਂ ਇਸ ਤਰੀਕੇ ਅਗਰ ਆਪਾਂ ਹੁਣ ਇਹ ਕੈਟਾਗਰੀ ਵੇਖਦੇ ਆ, ਤਾਂ ਇਹਨਾਂ ਦੇ ਹੁਣ ਲਾਸਟ ਜਨਰਲ ਦੇ ਆਪਾਂ ਦੇਖੀਏ, ਜਨਰਲ ਦੇ 59 ਨੰਬਰ ਤੱਕ ਬੁਲਾਏ ਗਏ ਆ। ਔਰ ਇਸ ਤੋਂ ਬਾਅਦ ਜੋ EWS ਵਿੱਚ ਸਟੂਡੈਂਟਸ ਹੈ, ਉਹ ਹਾਲੇ ਘੱਟ ਨੰਬਰ ਵਾਲੇ ਵੀ ਬੁਲਾਏ ਗਏ ਆ, ਜਿਵੇਂ ਕਿ ਇੱਥੇ 65 ਨੰਬਰ ਤੱਕ। ਤਾਂ ਇਸ ਦਾ ਮਤਲਬ ਇਹ ਹੈ ਕਿ ਜੋ ਕੱਟ ਆਫ ਹੈ, ਉਹ ਲਗਭਗ 65 ਤੱਕ ਤਾਂ ਜਨਰਲ ਦੀ ਗਈ ਸੀਗੀ। ਉਸ ਤੋਂ ਬਾਅਦ ਆ ਜਾਂਦੇ ਨੇ ਬਾਕੀ ਕੈਟਾਗਰੀ ਵਾਈਜ਼। ਤਾਂ ਬਾਕੀ ਕੈਟਾਗਰੀ ਵਾਈਜ਼ ਵੀ ਕਾਫੀ ਸਟੂਡੈਂਟ ਸੀ ਜੀ ਜਿਨ੍ਹਾਂ ਨੇ ਸਕਰੂਟਨਿੰਗ ਹੋਈ ਸੀਗੀ, ਜਿਨ੍ਹਾਂ ਨੂੰ ਬੁਲਾਇਆ ਗਿਆ ਸੀ, ਮੌਕਾ ਮਿਲਿਆ ਸੀਗਾ। ਹੁਣ ਇੱਥੇ ਹੀ ਆਪਾਂ ਇਹ ਲਿਸਟ ਦੇਖ ਲੈਂਦੇ ਆ, BC category ਦੀ ਹੈ। BC category ਦੀ ਹੁਣ ਦੇਖੋ, ਇੱਥੇ ਸੇਮ ਪ੍ਰੋਸੈਸ ਹੈ ਕਿ ਨੰਬਰ ਇਹਨਾਂ ਦੇ ਮੈਂਸ਼ਨ ਕੀਤੇ ਹੋਏ ਆ, ਐਕਸਪੀਰੀਅੰਸ ਦੇ ਵੀ ਤੇ ਗ੍ਰੈਜੂਏਸ਼ਨ ਦੇ ਵੀ। ਹੁਣ ਇਹਨਾਂ ਦੇ ਲਾਸਟ ਤੱਕ ਆਪਾਂ ਦੇਖੀਏ ਤਾਂ ਲਾਸਟ ਤੱਕ ਇਹ ਵੀ 69 ਨੰਬਰ ਤੱਕ ਗਈ ਸੀਗੀ। ਤਾਂ ਇਸ ਤਰੀਕੇ ਜੋ ਕੱਟ ਆਫ ਸੀਗੀ, ਬਹੁਤ ਸਾਰੇ ਸਟੂਡੈਂਟਸ ਨੂੰ ਉਸ ਚੀਜ਼ ਦਾ ਬੈਨੀਫਿਟ ਮਿਲਿਆ ਜਿਨ੍ਹਾਂ ਦੇ ਕੋਲ ਐਕਸਪੀਰੀਅੰਸ ਸੀਗਾ ਔਰ ਜਿਨ੍ਹਾਂ ਦੇ ਅੱਗੇ ਗ੍ਰੈਜੂਏਸ਼ਨ ਕੀਤੀ ਹੋਈ ਸੀ। ਬਟ ਜੋ ਕੋਰਟ ਕੇਸ ਫਾਈਲ ਹੋਇਆ ਸੀ, ਉਹ ਇਸ ਚੀਜ਼ ਦਾ ਕੋਰਟ ਕੇਸ ਵੀ ਫਾਈਲ ਹੋਇਆ ਸੀ ਕਿ ਗ੍ਰੈਜੂਏਸ਼ਨ ਦੇ ਨੰਬਰ ਨਾ ਦਿੱਤੇ ਜਾਵਣ, ਸਿਰਫ ਔਰ ਸਿਰਫ ਜਿਹੜੇ ਨੰਬਰ ਆਪਾਂ ਨੂੰ ਪਾਸ ਕੀਤੇ ਆਪਾਂ ਉਸ ਦੇ ਅਕੋਰਡਿੰਗ ਦਿੱਤੇ ਜਾਣ ਔਰ ਉਸ ਦੇ ਅਕੋਰਡਿੰਗ ਅੱਗੇ ਜੋ ਜੁਆਇਨਿੰਗ ਹੋਵੇ, ਤਾਂ ਕਿ ਸਾਰੇ ਸਟੂਡੈਂਟਸ ਨੂੰ ਮੌਕਾ ਮਿਲ ਸਕੇਗਾ। ਬਟ ਜਿਹੜੇ ਸਾਥੀ ਸੀਗੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਸੀ ਜਾਂ ਫਿਰ ਐਕਸਪੀਰੀਅੰਸ ਸੀ, ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਨੰਬਰ ਮਿਲਣੇ ਚਾਹੀਦੇ ਆ। ਤਾਂ ਇਸ ਚੀਜ਼ 'ਤੇ ਵੀ ਕਾਫੀ ਵਿਵਾਦ ਉਦੋਂ ਹੋਇਆ ਸੀਗਾ, ਜਿਸ ਕਰਕੇ ਇਹ ਭਰਤੀ ਰੁਕਣ ਦੇ ਜੋ ਕਾਰਨ ਉਹ ਕਿਤੇ ਨਾ ਕਿਤੇ ਬਣੇ ਸੀਗੇ। ਔਰ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਭਰਤੀ ਕੋਰਟ ਕੇਸ ਵਿੱਚੋਂ ਬਾਹਰ ਆ ਕੇ ਮੁੜ ਤੋਂ ਬਹਾਲ ਹੋਈ ਹੈ। ਉਮੀਦ ਇਹੀ ਕਰਦੇ ਆ ਕਿ ਹੁਣ ਭਰਤੀ ਦਾ ਪ੍ਰੋਸੈਸ ਵਧੀਆ ਚੱਲੇ ਔਰ ਵਧੀਆ ਤਰੀਕੇ ਨਾਲ ਭਰਤੀ ਕੰਪਲੀਟ ਹੋਵੇ। ਔਰ ਆਪਾਂ ਅੱਜ ਇੱਕ ਪੋਲ ਪਾਇਆ ਕਮਿਊਨਿਟੀ ਵਿੱਚ, ਜਿਸ ਦੇ ਵਿੱਚ ਦੱਸਿਆ ਕਿ ETT ਵਿੱਚ ਸਕਰੂਟਨੀ ਵਾਲੇ ਜਿਨ੍ਹਾਂ ਨੇ ਕਰਵਾਈ ਹੈ, ਉਹ ਜਿਹੜੇ ਸਾਥੀ ਨੇ ਉਹ ਕਿਸੇ ਹੋਰ ਭਰਤੀ ਦੇ ਵਿੱਚ ਜੁਆਇਨ ਹੋ ਚੁੱਕੇ ਆ ਜਾਂ ਫਿਰ ਇਸੇ ਭਰਤੀ ਦੀ ਉਮੀਦ ਵਿੱਚ ਬੈਠੇ ਆ। ਤਾਂ ਤੁਸੀਂ ਆਪਣੇ ਅੰਕ ਇੱਥੇ ਜ਼ਰੂਰ ਵੋਟ ਕਰਨੇ ਆ ਕਿ ਤੁਹਾਡਾ ਜੋ ਹੋਰ ਕਿਤੇ ਜੁਆਇਨਿੰਗ ਤੁਹਾਨੂੰ ਮਿਲ ਚੁੱਕੀ ਹੈ ਜਾਂ ਨਹੀਂ ਮਿਲੇਗੀ। ਔਰ ਇੱਥੇ ਦੱਸਿਆ ਗਿਆ ਸੀ, ਸਾਰੀ ਡਿਟੇਲ ਦੱਸੀ ਹੈ, 6635 ਵਿੱਚ ਤੁਹਾਡੀ ਜੁਆਇਨਿੰਗ ਹੋਈ ਹੈ, ਮਾਸਟਰ ਕਾਰਡ 4161 ਵਿੱਚ ਜੁਆਇਨਿੰਗ ਹੋਈ ਹੈ ਜਾਂ ਕਿਸੇ ਹੋਰ ਜੋਬ ਵਿੱਚ ਜੁਆਇਨਿੰਗ ਕਰ ਚੁੱਕੇ ਹੋ ਜਾਂ ਫਿਰ ਇਸੇ ਭਰਤੀ ਹੋ। ਤਾਂ ਹੁਣ ਇੱਥੇ ਕਾਫੀ ਸਟੂਡੈਂਟਸ, ਆਪਾਂ ਅਗਰ ਇਹਨੂੰ ਇੱਕ ਪਾਸੇ ਮੰਨੀਏ ਔਰ ਇਹਨਾਂ ਤਿੰਨਾਂ ਨੂੰ ਕਾਊਂਟ ਕਰੀਏ, ਫਿਰ ਵੀ ਇੱਥੇ 86% ਬਣ ਰਿਹਾ, ਯਾਨੀ ਕਿ ਇੱਥੇ ਟੋਟਲ ਬਣੇਗਾ ਲਗਭਗ 14%, ਯਾਨੀ ਕਿ ਟੋਟਲ ਆਪਣੀਆਂ ਵੋਟਾਂ ਹੋਈਆਂ ਨੇ 36। ਅਗਰ 36 ਨੂੰ ਆਪਾਂ ਡਿਵਾਈਡ ਕਰੀਏ ਤਾਂ ਲਗਭਗ 36 ਦਾ ਵਿੱਚੋਂ 20 ਤੋਂ ਜ਼ਿਆਦਾ ਸਟੂਡੈਂਟਸ ਅਜਿਹੇ ਆ ਜਿਹੜੇ ਕਿ ਇਸੇ ਭਰਤੀ ਦੀ ਉਮੀਦ ਵਿੱਚ ਬੈਠੇ ਆ। ਤਾਂ ਹੁਣ ਅਗਰ ਤੁਸੀਂ ਵੀ ਇਹ ਵੀਡੀਓ ਦੇਖ ਰਹੇ ਹੋ ਤਾਂ ਇੱਕ ਵਾਰ ਕਮਿਊਨਿਟੀ ਵਿੱਚ ਜਾ ਕੇ ਆਪਣੀ ਪੋਲ ਦੇ ਅਕੋਰਡਿੰਗ ਜ਼ਰੂਰ ਦੱਸੋ ਕਿ ਤੁਸੀਂ ਇਸ ਭਰਤੀ ਦੀ ਵੇਟ ਵਿੱਚ ਬੈਠੇ ਹੋ ਜਾਂ ਕਿਤੇ ਆਲਰੇਡੀ ਹੋਰ ਭਰਤੀ ਵਿੱਚ ਜੁਆਇਨ ਕਰ ਚੁੱਕੇ ਹੋ, ਤਾਂ ਕਿ ਉਸ ਚੀਜ਼ ਦਾ ਇੱਕ ਵਧੀਆ ਆਪਾਂ ਨੂੰ ਐਨਾਲਿਸਿਸ ਹੋ ਸਕੇ ਕਿ ਕਿੰਨੇ ਕੁ ਉਮੀਦਵਾਰ ਆ ਜਿਹੜੇ ਹੋਰ ਭਰਤੀਆਂ ਦੇ ਵਿੱਚ ਜੁਆਇਨ ਕਰ ਚੁੱਕੇ ਆ। ਇਸ ਤੋਂ ਬਾਅਦ ਆਪਾਂ ਇੱਕ ਹੋਰ ਪੋਲ ਪਾਈ ਹੈ ਇਹ ਪੋਲ ਪਾਈ ਹੈ ਮੈਰਿਟ ਦੇ ਬਾਰੇ ਕਿ ਤੁਹਾਡੇ ਨੰਬਰ ਕਿੰਨੇ ਆ। ਅਗਰ ਤੁਹਾਡੀ ਸਕਰੂਟਨੀ ਹੋਈ ਹੈ ਤਾਂ ਤੁਸੀਂ ਇੱਥੇ ਆਪਣੇ ਨੰਬਰ ਜ਼ਰੂਰ ਦੱਸਣੇ ਆ। ਤਾਂ ਇੱਥੇ ਹੁਣ ਦੇਖੋ, 102 ਟੋਟਲ ਵੋਟਾਂ ਹੋ ਚੁੱਕੀਆਂ ਨੇ ਔਰ ਇਸ ਦੇ ਵਿੱਚ 55 ਪਲੱਸ ਵਾਲੇ ਸਟੂਡੈਂਟਸ 51% ਆ, ਯਾਨੀ ਕਿ ਸਭ ਤੋਂ ਜ਼ਿਆਦਾ ਉਹ ਉਮੀਦਵਾਰ ਆ ਜਿਨ੍ਹਾਂ ਦੇ 50, 50 ਤੋਂ 55 ਜਾਂ ਫਿਰ 60 ਤੱਕ ਨੰਬਰ ਆ। 60 ਤੋਂ ਉੱਪਰ ਵਾਲੇ ਬਹੁਤ ਘੱਟ ਆ। ਤਾਂ ਇਸ ਕਰਕੇ ਜਿਹੜੀ ਮੈਰਿਟ ਹੈ, ਉਸ ਦਾ ਅਗਰ ਇੱਕ ਆਪਾਂ ਆਈਡੀਆ ਲਗਾਈਏ ਤਾਂ ਜਿਹੜੀ ਆਪਾਂ ਤੁਹਾਨੂੰ ਇੱਥੇ ਕੱਟ ਆਫ ਦੱਸੀ ਹੈ ਇੱਕ, ਉਸ ਦੇ ਅਕੋਰਡਿੰਗ ਐਕਸੈਪਟਡ ਕੱਟ ਆਫ ਦੇ ਆਪਾਂ ਚੱਲੀਏ ਤਾਂ ਜਨਰਲ ਵਿੱਚ 59 ਤੱਕ ਤਾਂ ਪਹਿਲਾਂ ਹੀ ਕੱਟ ਆਫ ਜਾ ਚੁੱਕੀ ਹੈ, ਮਤਲਬ ਕਿ 59 ਤੋਂ ਵੀ ਕੱਟ ਆਫ ਘਟੇਗੀ, ਕਿਉਂਕਿ ਜਿਹੜੇ ਸਾਥੀ 66 35 ਵਿੱਚ, 41 61 ਵਿੱਚ ਮਾਸਟਰ ਕਾਡਰ ਦੀ ਜੋ ਭਰਤੀ ਹੈ ਜਾਂ ਫਿਰ ਹੋਰ ਗੌਰਮੈਂਟ ਭਰਤੀਆਂ ਆਈਆਂ ਨੇ, ਉਹਨਾਂ ਵਿੱਚ ਜਿੰਨੇ ਵੀ ਐਲੀਜੀਬਲ ਹੋ ਚੁੱਕੇ, ਉੱਧਰ ਜੁਆਇਨ ਕਰ ਚੁੱਕੇ ਆ, ਤਾਂ ਉਹ ਸਾਥੀ ਇਸ ਭਰਤੀ ਚੋਂ ਬਾਹਰ ਆ ਜਾਣਗੇ। ਤਾਂ ਮਤਲਬ ਕਿ ਜੋ ਜਨਰਲ ਕੈਟਾਗਰੀ ਹੈ, ਲਗਭਗ 65 ਨੰਬਰ ਤੱਕ ਦੇ ਆਪਣੇ ਆਪ ਨੂੰ ਸੇਫ ਮੰਨ ਸਕਦੇ ਆ, ਉਹਨਾਂ ਦੀ ਸਕਰੂਟਨੀ ਹੋ ਸਕਦੀ ਹੈ। ਇਸ ਤੋਂ ਬਾਅਦ SC MB category ਦੇ 55 ਇੱਥੇ ਸ਼ੋ ਹੋ ਰਿਹਾ ਆਪਾਂ ਨੂੰ 52, ਬਟ ਅਗਰ ਆਪਾਂ ਇੱਥੇ ਲਿਸਟਾਂ ਦੇ ਵਿੱਚ ਜਾ ਕੇ ਦੇਖੀਏ, ਲਾਸਟ ਲਿਸਟ, ਤਾਂ ਇਹ SC MB ਦੀ ਲਿਸਟ ਹੈ, ਜਿਸ ਦੇ ਵਿੱਚ 53 ਨੰਬਰ ਤੱਕ ਦੇ ਸਾਥੀਆਂ ਦੀ ਸਕਰੂਟਨੀ ਹੋਈ ਹੈ। ਮਤਲਬ ਕਿ ਇੱਥੇ ਹੁਣ ਚਾਂਸ ਇਹ ਵੀ ਹੈ ਕਿ ਜਿਹੜੀ 52 ਤੱਕ ਸਾਥੀਆਂ ਦੀ ਸਕਰੂਟਨੀ ਹੋਈ ਹੈ, ਤਾਂ ਮਤਲਬ ਕਿ ਲਗਭਗ ਜਿਨ੍ਹਾਂ ਦੇ 48 ਤੱਕ ਨੰਬਰ ਹੈਗੇ ਆ SC MB ਦੇ, ਉਹਨਾਂ ਦੀ ਸਕਰੂਟਨੀ ਹੋ ਸਕਦੀ ਹੈ, ਉਹਨਾਂ ਨੂੰ ਚਾਂਸ ਮਿਲ ਸਕਦਾ ਆ। ਇਸੇ ਤਰ੍ਹਾਂ SC RO ਤੇ 63 ਤੱਕ ਜੋ ਮੈਰਿਟ ਲਿਸਟ ਗਈ ਹੈ, ਬਟ ਇੱਥੇ ਚਾਂਸ ਜ਼ਿਆਦਾ ਲੱਗ ਰਿਹਾ ਕਿ ਜਿਹੜੀ 63 ਤੱਕ ਗਈ ਹੈ, ਕਿਤੇ ਨਾ ਕਿਤੇ 5 ਨੰਬਰਾਂ ਦੀ ਘਟੇਗੀ, ਯਾਨੀ ਕਿ ਇਹ ਵੀ ਲਗਭਗ ਜ਼ਿਆਦਾ ਨਹੀਂ ਤਾਂ 58 ਨੰਬਰ ਤੱਕ ਜਾ ਸਕਦੀ ਹੈ। 58 ਨੰਬਰ ਤੱਕ ਵਾਲੇ ਸਟੂਡੈਂਟਸਾਂ ਦੀ ਸਕਰੂਟਨੀ ਹੋ ਸਕਦੀ ਹੈ। ਔਰ ਇਸ ਤੋਂ ਬਾਅਦ ਜਿਹੜੇ general sports, SC MB, SC RO, EWS, ਇਹ ਤਾਂ ਸਾਰੇ ਹੀ ਸਟੂਡੈਂਟਸ ਨੂੰ ਬੁਲਾਇਆ ਹੀ ਗਿਆ, ਤਾਂ ਇਹ ਤਾਂ ਆਪਣੇ ਆਪ ਨੂੰ 100% ਸੇਫ ਮੰਨ ਸਕਦੇ ਆ। ਬਟ ਗੱਲ ਜਾਂਦੀ ਹੈ ਸਾਰੇ ਕੈਟਾਗਰੀ ਵਾਈਜ਼ ਸਟੂਡੈਂਟਸ ਦੀ, ਜਿਵੇਂ ਕਿ BC ਦੇ 70 ਗਈ ਹੈ, ਤਾਂ ਲਗਭਗ ਅਗਰ 5 ਨੰਬਰ ਘਟਦੇ ਆ ਤਾਂ ਉੱਥੇ 65 ਨੰਬਰ ਵਾਲੇ ਸਟੂਡੈਂਟਸ ਨੂੰ ਚਾਂਸ ਮਿਲ ਸਕਦਾ, ਉਹਨਾਂ ਦਾ ਬੈਨੀਫਿਟ ਹੋ ਸਕਦਾ। ਬਟ ਹੁਣ ਡਿਪਾਰਟਮੈਂਟ ਦਾ ਅਸਲੀਅਤ ਕੀ ਰਹੇਗਾ ਕਿ ਜਿਹੜੇ 5 ਨੰਬਰ ਦੇ ਆਪਾਂ ਨੂੰ ਵਲੰਟੀਅਰ ਵਾਲਿਆਂ ਦੇ ਲੱਗੇ ਆ ਔਰ 5 ਨੰਬਰ ਜੋ ਗ੍ਰੈਜੂਏਸ਼ਨ ਦੇ ਲੱਗੇ, ਅਗਰ ਡਿਪਾਰਟਮੈਂਟ ਇਸ ਚੀਜ਼ ਤੇ ਹਟਾਉਂਦਾ ਆ, ਇਸ ਚੀਜ਼ ਦੀ ਕੱਟ ਆਫ ਨੂੰ ਘੱਟ ਕਰਦਾ ਆ, ਤਾਂ ਫਿਰ ਕਿਤੇ ਨਾ ਕਿਤੇ ਕੱਟ ਆਫ ਇਦੋਂ ਵੀ ਘੱਟ ਜਾ ਸਕਦੀ ਹੈ। ਬਟ ਇਹ ਡਿਪਾਰਟਮੈਂਟ ਦੇ ਹੱਥ ਵੱਸ ਹੈ ਕਿ ਕੱਟ ਆਫ ਦਾ ਕਿਸ ਤਰੀਕੇ ਬਣਾਉਣੀ ਹੈ, ਕਿਉਂਕਿ ਹਾਲੇ B.Ed ਦਾ ਵੀ ਵਿੱਚ ਰੌਲਾ ਚੱਲ ਰਿਹਾ ਹੈਗਾ।
ਕਿ B.Ed ਭਰਤੀ ਦੇ ਵਿੱਚ ਐਲੀਜੀਬਲ ਹੋਵੇਗੀ ਜਾਂ ਫਿਰ ਨਹੀਂ ਹੋਵੇਗੀ, ਤਾਂ ਉਹ ਚੀਜ਼ ਤੇ ਵੀ ਕੱਟ ਆਫ ਦਾ ਪੂਰਾ ਦਾ ਪੂਰਾ ਫਰਕ ਪਵੇਗਾ। ਅਗਰ 2 ਦਿਨ ਦੇ ਵਿੱਚ ਡਿਪਾਰਟਮੈਂਟ ਵੱਲੋਂ ਇਸ ਚੀਜ਼ ਤੇ ਕੋਈ update ਆਉਂਦਾ ਹੈ, ਤਾਂ ਉਸ ਚੀਜ਼ ਦੇ ਨਾਲ ਸਾਰੇ ਸਹਿਮਤ ਹੋਣਗੇ, ਬਟ ਅਗਰ update ਨਾ ਆਇਆ ਤਾਂ ਹੋ ਸਕਦਾ ਕਿ ਇਸ ਚੀਜ਼ ਦੀ ਵੀ ਆਪਾਂ ਨੂੰ ਮੰਗ ਕਰਨੀ ਪਵੇ ਡਿਪਾਰਟਮੈਂਟ ਕੋਲ ਕਿ ਸਾਨੂੰ ਇਹ ਚੀਜ਼ ਪਹਿਲਾਂ ਹੀ ਕਲੀਅਰ ਕਰਕੇ ਦੱਸ ਦਿੱਤੀ ਜਾਵੇ, ਕਿਉਂਕਿ ਬਾਅਦ ਦੇ ਵਿੱਚ ਜਿਹੜੇ ਸਟੂਡੈਂਟਸ ਉਹਨਾਂ ਦੇ ਵਿਰੁੱਧ ਹੋ ਜਾਂਦੇ ਆ, ਉਹ ਚੀਜ਼ ਦਾ ਬਹੁਤ ਜ਼ਿਆਦਾ ਨੁਕਸਾਨ ਦੂਜੇ ਸਟੂਡੈਂਟਸ ਨੂੰ ਹੁੰਦਾ ਆ ਜਿਹੜੇ ਬਿਲਕੁਲ ਬੇਕਸੂਰ ਹੁੰਦੇ ਆ। ਤਾਂ ਇਸ ਕਰਕੇ ਇਸ ਚੀਜ਼ 'ਤੇ ਵੀ ਡਿਪਾਰਟਮੈਂਟ ਨੂੰ ਆਪਣਾ ਬਿਆਨ ਪਹਿਲਾਂ ਹੀ ਦੇਣਾ ਚਾਹੀਦਾ ਗਾ ਕਿ ਭਰਤੀ ਦੇ ਜੋ ਨਵੇਂ ਰੂਲ ਆ ਉਹ ਕਿਹੜੇ ਰਹਿਣਗੇ ਜਾਂ ਫਿਰ ਪੁਰਾਣੇ ਫਸਟ ਵਾਲੇ ਰੂਲਾਂ ਦੇ ਅਕੋਰਡਿੰਗ ਹੀ ਭਰਤੀ ਹੋਵੇਗੀ। ਤਾਂ ਇਸ ਦੇ ਸੰਬੰਧ ਵਿੱਚ ਵੀ ਉਮੀਦ ਹੈ ਕਿ ਜਲਦੀ ਹੀ ਕੋਈ update ਮਿਲੇਗਾ। ਹੋਰ update ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮਿਊਨਿਟੀ ਵਿੱਚ ਜਾ ਕੇ ਆਪਣੀ ਵੋਟ ਜ਼ਰੂਰ ਕਰਨੀ ਹੈ। ਧੰਨਵਾਦ।